ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਣ ਦੇਗਾ, ਕਿਉਂਕਿ ਜਿਹੜਾ ਗ੍ਰੀਨ ਵੈਜੀਟੇਬਲ ਦੇ ਵਿੱਚੋਂ ਹੀ ਸਾਨੂੰ ਜਿਹੜਾ ਫਾਈਬਰ ਆ ਉਹ ਮਿਲਣਾ ਹੀ ਮਿਲਣਾ ਵਾ। ਜਿੰਨਾ ਤੁਸੀਂ ਸਲਾਦ ਖਾਓਗੇ ਨਾ, ਓਨਾ ਸਲਾਦ ਖਾਣ ਨਾਲ ਤੁਹਾਡਾ ਇੱਕ ਤਾਂ ਬੋਡੀ weight ਆ ਜਿਹੜਾ ਉਹ ਘਟੇਗਾ ਹੀ ਘਟੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroye Fitness ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਜਿਹੜਾ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ ਕਿ ਭਾਰ ਘਟਾਉਣ ਲਈ ਸਾਨੂੰ ਸਲਾਦ ਦੇ ਵਿੱਚ ਕੀ ਕੁਝ ਖਾਣਾ ਚਾਹੀਦਾ। ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਭਾਰ ਘਟਾਉਣ ਲਈ ਸਲਾਦ ਆ ਜਿਹੜਾ ਸਾਡੇ ਲਈ ਕਿਉਂ ਜ਼ਰੂਰੀ ਆ। ਦੇਖੋ ਜੀ, ਜਦੋਂ ਅਸੀਂ ਆਪਣਾ ਭਾਰ ਘਟਾਉਣਾ ਨਾ, ਤਾਂ ਜਿਹੜਾ ਸਲਾਦ ਆ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਕਿਉਂਕਿ ਜਿਹੜਾ ਸਲਾਦ ਆ ਜੀ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਹੀ ਮਦਦ ਕਰਦਾ ਵਾ, ਕਿਉਂਕਿ ਜਿਹੜਾ ਸਲਾਦ ਆ ਉਹਦੇ ਵਿੱਚ ਬਹੁਤ ਹੀ ਜ਼ਿਆਦਾ ਉਹਦੇ ਵਿੱਚ ਮਿਨਰਲ ਪਾਏ ਜਾਂਦੇ ਨੇ ਜਿਹੜੀ ਸਾਡੀ ਬੋਡੀ ਨੂੰ ਚਾਹੀਦੇ ਹੁੰਦੇ ਨੇ। ਇੱਕ ਤਾਂ ਉਹਦੇ ਵਿੱਚ ਫਾਈਬਰ ਆ ਜਿਹੜਾ ਸਾਡੀ ਬੋਡੀ ਨੂੰ ਜਿਹੜਾ ਫਾਈਬਰ ਚਾਹੀਦਾ ਹੁੰਦਾ, ਫਾਈਬਰ ਉਹਦੇ ਵਿੱਚ ਭਰਪੂਰ ਮਾਤਰਾ ਵਿੱਚ ਉਹਦੇ ਵਿੱਚ ਪਾਇਆ ਜਾਂਦਾ ਵਾ। ਸੋ ਇਸ ਕਰਕੇ ਜਿੰਨੇ ਵੀ ਮੇਰੇ ਭੈਣ ਭਰਾ ਜਿਨ੍ਹਾਂ ਦਾ weight ਵੱਧਦਾ, ਉਹਨਾਂ ਦਾ weight ਨਹੀਂ ਘਟਦਾ ਹੈਗਾ ਨਾ, ਤਾਂ ਇਸ ਕਰਕੇ ਉਹ ਅੱਜ ਤੋਂ ਹੀ ਅੱਜ ਤੋਂ ਹੀ ਆਪਣੀ ਮਤਲਬ diet ਦੇ ਵਿੱਚ ਜਦੋਂ ਵੀ ਉਹ ਖਾਣਾ ਖਾਂਦੇ ਨੇ, ਉਹ ਆਪਣੇ ਖਾਣੇ ਵਿੱਚ ਸਲਾਦ ਆ ਜਿਹੜਾ ਉਹ ਜ਼ਰੂਰ ਐਡ ਕਰਨ। ਤੇ ਸਲਾਦ ਕਿਹੜਾ ਕਿਹੜਾ ਐਡ ਕਰਨਾ, ਕਿਹੜੀ ਕਿਹੜੀ ਚੀਜ਼ ਤੁਸੀਂ ਐਡ ਕਰਨੀ ਆ, ਉਹ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਦਾ। ਮੈਂ ਪਹਿਲਾਂ ਹੀ ਲਿਖ ਕੇ ਰੱਖਿਆ ਹੋਇਆ ਕੁਛ ਵੀ ਮੈਂ ਭੁੱਲ ਨਾ ਜਾਵਾਂ ਵੀ ਤੁਸੀਂ ਮਤਲਬ ਕੀ ਐਡ ਕਰਨਾ, ਕੀ ਨਹੀਂ ਕਰਨਾ। ਦੇਖੋ, ਤੁਸੀਂ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਚੀਜ਼ ਐਡ ਕਰਨੀ ਆ, ਉਹਦੇ ਵਿੱਚ ਤੁਸੀਂ ਕਰਨਾ ਖੀਰਾ। ਖੀਰਾ ਤੁਸੀਂ ਐਡ ਕਰਨਾ ਹੀ ਕਰਨਾ ਆਪਣੀ ਜਦੋਂ ਵੀ ਤੁਸੀਂ ਬ੍ਰੇਕਫਾਸਟ ਕਰਨਾ, ਲੰਚ ਕਰਨਾ ਜਾਂ ਫਿਰ ਡਿਨਰ ਕਰਨਾ ਵਾ, ਹਨਾ। ਤੁਸੀਂ ਖੀਰਾ ਹੋ ਗਿਆ, ਉਹਨੂੰ ਤੁਸੀਂ ਆਪਣੀ ਐਡ ਕਰਨਾ ਵਾ। ਖੀਰਾ, ਟਮਾਟਰ ਹੋ ਗਿਆ ਜੀ, ਟਮਾਟਰ ਨੂੰ ਵੀ ਤੁਸੀਂ ਐਡ ਕਰਨਾ ਵਾ। ਪਿਆਜ਼ ਹੋ ਗਿਆ, ਪਿਆਜ਼ ਨੂੰ ਵੀ ਤੁਸੀਂ ਐਡ ਕਰਨਾ। ਜੇ ਮੂਲੀ ਦਾ ਸੀਜ਼ਨ ਹੈਗਾ, ਮੂਲੀ ਮਿਲਦੀ ਆ ਤਾਂ ਮੂਲੀ ਵੀ ਤੁਸੀਂ ਐਡ ਕਰ ਸਕਦੇ ਹੋ। ਜੇ ਮੂਲੀ ਨਹੀਂ ਮਿਲਦੀ ਹੈਗੀ, ਕੋਈ ਦਿੱਕਤ ਨਹੀਂ ਹੈਗੀ ਜੀ। ਤੁਸੀਂ ਬੰਦ ਗੋਭੀ ਆ ਜਿਹੜੀ ਹਨਾ, ਬੰਦ ਗੋਭੀ ਵੀ ਦੋ ਤਰ੍ਹਾਂ ਦੀ ਹੁੰਦੀ ਆ, ਇੱਕ ਤਾਂ ਗ੍ਰੀਨ ਕਲਰ ਦੇ ਵਿੱਚ ਆਉਂਦੀ ਆ, ਇੱਕ ਆਉਂਦੀ ਆ ਗੁਲਾਬੀ ਜਿਹੇ ਕਲਰ ਦੀ ਹੁੰਦੀ ਆ ਨਾ। ਦੋਨਾਂ ਵਿੱਚੋਂ ਤੁਸੀਂ ਕੋਈ ਵੀ ਲੈ ਸਕਦੇ ਹੋ। ਤੁਸੀਂ ਬੰਦ ਗੋਭੀ ਵੀ ਤੁਸੀਂ ਜ਼ਰੂਰ ਤੁਸੀਂ ਆਪਣੇ ਸਲਾਦ ਦੇ ਵਿੱਚ ਐਡ ਕਰੋ ਜੀ। ਉਸ ਤੋਂ ਬਾਅਦ ਆ ਜਾਂਦੀ ਆ ਗਾਜਰ, ਹਨਾ। ਜਦੋਂ ਗਾਜਰਾਂ ਦਾ ਸੀਜ਼ਨ ਹੁੰਦਾ, ਤੁਸੀਂ ਉਹ ਗਾਜਰ ਆ ਜਿਹੜੀ ਤਾਜ਼ੀ ਮਿਲਦੀ ਆ, ਤੁਸੀਂ ਉਹ ਗਾਜਰ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਜਿਹੜੀ ਹੁਣ ਗਾਜਰ ਆਉਂਦੀ ਪਈ ਆ, ਹੁਣ ਯਾਨੀ ਕਿ ਸੀਜ਼ਨ ਨਹੀਂ ਹੈਗਾ ਗਾਜਰ ਦਾ, ਬਟ ਜਿਹੜੀ ਗਾਜਰ ਆ ਉਹ ਮਤਲਬ ਵੀ ਜੇ ਪਹਾੜੀ ਗਾਜਰ ਕਹਿੰਦੀ ਜਿਹਨੂੰ ਆਪਾਂ, ਉਹ ਪਹਾੜੀ ਗਾਜਰ ਆਉਂਦੀ ਪਈ ਆ, ਉਹ ਵੀ ਤੁਹਾਡੇ ਲਈ ਬਹੁਤ ਹੀ ਵਧੀਆ ਵਾ, ਤੁਸੀਂ ਉਹਨੂੰ ਵੀ ਐਡ ਕਰ ਸਕਦੇ ਹੋ। ਤੇ ਜਿਹੜੀ ਸਭ ਤੋਂ ਜ਼ਰੂਰੀ ਚੀਜ਼ ਆ ਤੁਸੀਂ ਆਪਣੇ ਮਤਲਬ ਸਲਾਦ ਦੇ ਵਿੱਚ ਐਡ ਕਰਨੀ ਹੀ ਕਰਨੀ ਹੈ ਜੀ, ਉਹ ਹੈਗੀ ਆ ਚੁਕੰਦਰ ਆ। ਚੁਕੰਦਰ ਤੁਸੀਂ ਦੇਖੀ ਹੋਣੀ ਗੋਲ ਜੀ ਰੈੱਡ ਕਲਰ ਦੀ ਹੁੰਦੀ ਆ, ਉਹ ਤੁਹਾਡੇ ਲਈ ਬਹੁਤ ਹੀ ਵਧੀਆ ਵਾ, ਉਹ ਤੁਹਾਡੇ ਲਈ ਵਰਦਾਨ ਆ। ਉਹ ਤੁਹਾਨੂੰ ਜ਼ਰੂਰ ਆਪਣੇ ਸਲਾਦ ਦੇ ਵਿੱਚ ਐਡ ਕਰਨੀ ਹੀ ਚਾਹੀਦੀ ਆ। ਉਹਦਾ ਛੋਟਾ ਜਿਹਾ ਪੀਸ ਇੱਕ ਰੱਖ ਲਓ ਤੁਸੀਂ, ਹਨਾ, ਛੋਟੇ ਛੋਟੇ ਦੋ ਤਿੰਨ ਪੀਸ ਉਹਦੇ ਆਪਣੇ ਤੁਸੀਂ ਕਟਿੰਗ ਕਰਕੇ ਆਪਣੇ ਸਲਾਦ ਦੇ ਵਿੱਚ ਰੱਖ ਲਓ। ਜਿਹੜੀ ਚੁਕੰਦਰ ਹੁੰਦੀ ਆ ਨਾ, ਚੁਕੰਦਰ ਜੜਵੇਂ ਜਿਵੇਂ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ, ਉਹਨਾਂ ਦਾ ਨਾ ਮਤਲਬ ਫੁਲਾਵਟ ਆ, ਸਰੀਰ ਉਹਨਾਂ ਦਾ ਫੁੱਲਿਆ ਹੋਇਆ, ਮੋਟਾ ਵਾ, ਹਨਾ। ਤੇ ਬਟ ਕੀ ਹੈ ਵੀ ਜੇ ਆਪਾਂ ਬਲੱਡ ਦੀ ਗੱਲ ਕਰੀਏ, ਉਹਨਾਂ ਵਿੱਚ ਬਲੱਡ ਨਹੀਂ ਹੈਗਾ। ਸੋ ਇਸ ਕਰਕੇ ਉਹਨਾਂ ਨੂੰ ਚੁਕੰਦਰ ਖਾਣੀ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਉਹ ਜਿਹੜੀ ਚੁਕੰਦਰ ਆ ਸਾਡਾ ਜਿਹੜਾ ਬਲੱਡ ਹਨਾ, ਉਹ ਬਲੱਡ ਵਧਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਹੈਲਪ ਕਰਦੀ ਆ। ਪਤਾ ਕੀ ਆ, ਦੇਖੋ ਜਦੋਂ ਤੁਸੀਂ ਸਲਾਦ ਤੁਸੀਂ ਤਿਆਰ ਕਰਨਾ, ਜਿਹੜੀ ਸਲਾਦ ਦੀ ਪਲੇਟ ਹੁੰਦੀ ਆ ਨਾ ਜੀ, ਉਹਦੇ ਵਿੱਚ ਮਤਲਬ ਕਲਰ ਕੰਬੀਨੇਸ਼ਨ ਕਲਰ ਕੰਬੀਨੇਸ਼ਨ ਹੋਣਾ ਬਹੁਤ ਜ਼ਰੂਰੀ ਆ। ਐ ਨਹੀਂ ਹੈਗਾ ਵੀ ਜੇ ਤੁਸੀਂ ਸਲਾਦ ਦੀ ਪਲੇਟ ਕੱਟ ਕੇ ਰੱਖੀ ਆ ਤੇ ਉਹਦੇ ਵਿੱਚ ਤੁਸੀਂ ਮਤਲਬ ਵੀ ਕੱਲਾ ਗ੍ਰੀਨ ਕਲਰ ਹੀ ਰੱਖ ਲਓ, ਨਹੀਂ, ਉਹਦੇ ਵਿੱਚ ਕਲਰ ਕੰਬੀਨੇਸ਼ਨ ਰੱਖੋ। ਜਿਵੇਂ ਤੁਸੀਂ ਮੰਨ ਕੇ ਚੱਲੋ ਗਾਜਰ ਆ ਜਾਏਗੀ, ਹਨਾ, ਗਾਜਰ ਦਾ ਕਲਰ ਅਲੱਗ ਹੁੰਦਾ ਵਾ। ਜਿਹੜੀ ਮੈਂ ਤੁਹਾਨੂੰ ਬੰਦ ਗੋਭੀ ਦੱਸੀ ਸੀ, ਉਹ ਗੁਲਾਬੀ ਜਿਹੇ ਕਲਰ ਦੀ ਵੀ ਆਉਂਦੀ ਹੈ, ਗ੍ਰੀਨ ਦੀ ਵੀ ਆਉਂਦੀ ਹੈ। ਤੁਸੀਂ ਦੋਨੋਂ ਤੁਸੀਂ ਥੋੜ੍ਹੀਆਂ ਥੋੜ੍ਹੀਆਂ ਕੱਟ ਕੇ ਰੱਖ ਸਕਦੇ ਹੋ। ਜਿਵੇਂ ਪਿਆਜ਼ ਦਾ ਕਲਰ ਅਲੱਗ ਹੋ ਜਾਏਗਾ, ਟਮਾਟਰ ਦਾ ਕਲਰ ਅਲੱਗ ਹੋ ਜਾਏਗਾ, ਹਨਾ, ਖੀਰੇ ਦਾ ਕਲਰ ਆ ਜਿਹੜਾ ਅਲੱਗ ਹੋ ਜਾਏਗਾ। ਜਿਹੜਾ ਚਾਈਨੀਜ਼ ਖੀਰਾ ਆਉਂਦਾ, ਉਹਨੂੰ ਤਾਂ ਛਿੱਲਣ ਦੀ ਲੋੜ ਵੀ ਨਹੀਂ ਹੈਗੀ, ਉਹ ਬਿਨਾਂ ਛਿਲਕੇ ਦੇ ਨਾਲ ਤੁਸੀਂ ਖਾ ਸਕਦੇ ਹੋ, ਕਿਉਂਕਿ ਉਹਦੇ ਵਿੱਚ ਜਿਹੜਾ ਫਾਈਬਰ ਹੁੰਦਾ, ਬਹੁਤ ਹੀ ਜ਼ਿਆਦਾ ਫਾਈਬਰ ਉਹਦੇ ਵਿੱਚ ਹੁੰਦਾ ਵਾ। ਅਸੀਂ ਲੋਕ ਪਤਾ ਕੀ ਕਰਦੇ ਹਾਂ, ਜਦੋਂ ਮੰਨ ਕੇ ਚੱਲੋ ਅਸੀਂ ਕਿਸੇ ਪਾਰਟੀ ਦੇ ਵਿੱਚ ਜਾਂਦੇ ਹਾਂ, ਵਿਆਹ ਦੇ ਵਿੱਚ ਜਾਂਦੇ ਹਾਂ ਜਾਂ ਕਿਸੇ ਫੰਕਸ਼ਨ ਦੇ ਵਿੱਚ ਜਾਂਦੇ ਹਾਂ, ਅਸੀਂ ਨਾ ਜਦੋਂ ਉੱਥੇ ਸਟਾਲ ਲੱਗੀ ਹੁੰਦੀ ਖਾਣ ਪੀਣ ਦੀ, ਅਸੀਂ ਨਾ ਦੇਖ ਕੇ ਆਫਰ ਜਾਂਦੇ ਹਾਂ, ਅਸੀਂ ਸਲਾਦ ਨਹੀਂ ਖਾਂਦੇ ਹੈਗੇ। ਉਹਨਾਂ ਨੇ ਸਲਾਦ ਨਾ ਚਾਰ ਪੰਜ ਤਰ੍ਹਾਂ ਦਾ ਸਲਾਦ ਰੱਖਿਆ ਹੁੰਦਾ, ਤੁਸੀਂ ਕਿਤੇ ਵੀ ਚੱਲ ਜਾਓ, ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਕਰਦੇ ਵੀ ਇੱਦਾਂ ਹੀ ਹੋ, ਤੁਸੀਂ ਸਲਾਦ ਨਹੀਂ ਖਾਂਦੇ ਹੈਗੇ, ਤੁਸੀਂ ਵੱਧ ਤੋਂ ਵੱਧ ਦੋ ਚਾਰ ਪੀਸ ਰੱਖ ਲੈਂਦੇ ਹੋ ਆਪਣੀ ਪਲੇਟ ਦੇ ਵਿੱਚ। ਬਾਕੀ ਜਿਹੜਾ ਗੰਦ ਮੰਦ ਹੁੰਦਾ ਵਾ, ਹਨਾ, ਪਾਸਤਾ ਪੂਸਤਾ, ਲਟਰਮ ਪਟਰਮ ਚੀਜ਼ਾਂ ਹੁੰਦੀਆਂ ਨੇ, ਮਿੱਠਾ ਮੁੱਠਾ ਹੁੰਦਾ, ਗੁਲਾਬ ਜਾਮਣ, ਰਸਗੁੱਲੇ, ਆਈਸਕ੍ਰੀਮ, ਉਹਦੇ ਨਾਲ ਤੁਸੀਂ ਆਪਣੀ ਪਲੇਟ ਭਰ ਲੈਂਦੇ ਹੋ ਤੇ ਸਲਾਦ ਨੂੰ ਤੁਸੀਂ ਇਗਨੋਰ ਕਰ ਦਿੰਦੇ ਹੋ। ਇਹ ਇੱਦਾਂ ਕਦੇ ਨਹੀਂ ਕਰਨਾ ਹੈਗਾ, ਸਲਾਦ ਤੁਸੀਂ ਖਾਣਾ ਹੀ ਖਾਣਾ ਵਾ। ਜਿੰਨਾ ਤੁਸੀਂ ਸਲਾਦ ਖਾਓਗੇ ਨਾ, ਓਨਾ ਸਲਾਦ ਖਾਣ ਨਾਲ ਤੁਹਾਡਾ ਇੱਕ ਤਾਂ ਬੋਡੀ weight ਆ ਜਿਹੜਾ ਉਹ ਘਟੇਗਾ ਹੀ ਘਟੇਗਾ, ਭਾਰ ਤੁਹਾਨੂੰ ਘਟਾਉਣਾ ਹੀ ਘਟਾਉਣਾ ਵਾ। ਤੇ ਉਹਦੇ ਨਾਲ ਕੀ ਤੁਸੀਂ ਫਿੱਟ ਰਹੋਗੇ, ਤੁਸੀਂ ਸਿਹਤਮੰਦ ਰਹੋਗੇ, ਉਹ ਤੁਹਾਨੂੰ ਕੋਈ ਬਿਮਾਰੀ ਨਹੀਂ ਲੱਗਣ ਦੇਗਾ, ਕਿਉਂਕਿ ਜਿਹੜਾ ਫਾਈਬਰ ਹੁੰਦਾ ਨਾ, ਕਿਉਂਕਿ ਜਿਹੜਾ ਫਾਈਬਰ ਸਾਡੀ ਬੋਡੀ ਨੂੰ ਚਾਹੀਦਾ, ਉਹ ਸਲਾਦ ਦੇ ਵਿੱਚ ਬਹੁਤ ਜ਼ਿਆਦਾ ਪਾਇਆ ਜਾਂਦਾ ਤੇ ਉਹ ਸਾਨੂੰ ਸਬਜ਼ੀਆਂ ਦੇ ਵਿੱਚੋਂ ਹੀ ਮਿਲਦਾ, ਇਹ ਗ੍ਰੀਨ ਵੈਜੀਟੇਬਲ ਦੇ ਵਿੱਚੋਂ ਹੀ ਸਾਨੂੰ ਜਿਹੜਾ ਫਾਈਬਰ ਆ ਉਹ ਮਿਲਣਾ ਹੀ ਮਿਲਣਾ ਵਾ। ਸੋ ਇਸ ਕਰਕੇ ਸਲਾਦ ਨੂੰ ਕਦੇ ਵੀ ਇਗਨੋਰ ਨਾ ਕਰੋ, ਚਾਹੇ ਤੁਸੀਂ ਲੰਚ ਕਰਦੇ ਹੋ, ਚਾਹੇ ਤੁਸੀਂ ਡਿਨਰ ਕਰਦੇ ਹੋ, ਚਾਹੇ ਤੁਸੀਂ ਬ੍ਰੇਕਫਾਸਟ ਕਰਦੇ ਹੋ, ਤੁਸੀਂ ਸਲਾਦ ਨੂੰ ਖਾਣਾ ਹੀ ਖਾਣਾ ਵਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵਾ ਕਲਰ ਕੰਬੀਨੇਸ਼ਨ ਆ ਜਿਹੜਾ, ਹਨਾ, ਇੱਕ ਪਲੇਟ ਲੈ ਲਓ, ਪਲੇਟ ਭਰ ਕੇ ਸਲਾਦ ਹੀ ਖਾਓ ਤੁਸੀਂ ਨਾ, ਇਹ ਜਿੰਨਾ ਮਰਜ਼ੀ ਤੁਸੀਂ ਸਲਾਦ ਖਾ ਲਓ, ਪਲੇਟ ਭਰ ਕੇ ਖਾ ਲਓ, ਦੋ ਪਲੇਟਾਂ ਭਰ ਕੇ ਖਾ ਲਓ, ਉਹਦੇ ਨਾਲ ਕੀ ਹੈ ਕਿ ਤੁਹਾਡਾ ਵਜਨ ਵਧੇਗਾ ਨਹੀਂ, ਇੱਕ ਪਰਸੈਂਟ ਵੀ ਤੁਹਾਡਾ ਬੋਡੀ weight ਨਹੀਂ ਵਧੇਗਾ, ਸਗੋਂ ਤੁਹਾਡਾ ਜਿਹੜਾ ਬੋਡੀ weight ਆ ਉਹ ਘਟੇਗਾ ਹੀ ਘਟੇਗਾ। ਬੋਡੀ weight ਕਿਉਂ ਘਟੇਗਾ? ਕਿਉਂਕਿ ਦੇਖੋ ਜਿਹੜਾ ਸਲਾਦ ਹੁੰਦਾ ਨਾ, ਉਹਦੇ ਵਿੱਚ ਕੈਲਰੀਜ਼ ਨਹੀਂ ਹੁੰਦੀਆਂ, ਜ਼ੀਰੋ ਕੈਲਰੀਜ਼ ਹੁੰਦੀਆਂ ਨੇ ਉਹਦੇ ਵਿੱਚ। ਬੋਡੀ weight ਸਾਡਾ ਤਾਂ ਵਧੇਗਾ ਜੇ ਅਸੀਂ ਕੈਲਰੀਜ਼ ਜ਼ਿਆਦਾ ਖਾਵਾਂਗੇ, ਕਿਉਂਕਿ ਸਲਾਦ ਵਿੱਚ ਕੈਲਰੀਜ਼ ਤਾਂ ਹੁੰਦੀ ਨਹੀਂ ਹੈਗੀ, ਕਿਉਂਕਿ ਉਹ ਸਾਰਾ ਪਾਣੀ ਹੁੰਦਾ ਵਾ, ਹਨਾ। ਚਾਹੇ ਇੱਕ ਖੀਰਾ ਲਗਾ ਲਓ ਤੁਸੀਂ, ਟਮਾਟਰ ਲਗਾ ਲਓ, ਜਾਂ ਫਿਰ ਤੁਸੀਂ ਮਤਲਬ ਵੀ ਬੰਦ ਗੋਭੀ ਲਗਾ ਲਓ, ਕੁਛ ਵੀ ਲਗਾ ਲਓ, ਉਹ ਮਤਲਬ ਵੀ ਪਾਣੀ ਹੁੰਦਾ ਉਹਦੇ ਵਿੱਚ। ਉਹ ਪਾਣੀ ਜਿਹੜਾ ਪਾਣੀ ਦੇ ਵਿੱਚ ਜ਼ੀਰੋ ਕੈਲਰੀਜ਼ ਹੁੰਦੀ ਹੈ, ਉਹਦੇ ਨਾਲ ਸਾਡਾ ਬੋਡੀ weight ਨਹੀਂ ਵੱਧਦਾ ਹੈਗਾ। ਸੋ ਇਸ ਕਰਕੇ ਆਪਣੀ ਹਰ ਇੱਕ ਮੀਲ ਦੇ ਵਿੱਚ ਤੁਸੀਂ ਆਪਣਾ ਸਲਾਦ ਆ ਜਿਹੜਾ ਜ਼ਰੂਰ ਐਡ ਕਰੋ, ਜੇ ਤੁਸੀਂ ਆਪਣਾ ਭਾਰ ਤੁਸੀਂ ਘਟਾਉਣਾ ਚਾਹੁੰਦੇ ਹੋ। ਜੇ ਆਪਾਂ ਹੁਣ ਗੱਲ ਕਰੀਏ ਵੀ ਸਲਾਦ ਨੂੰ ਖਾਣਾ ਕਦੋਂ ਚਾਹੀਦਾ ਵਾ, ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਮਤਲਬ ਵੀ ਹਨਾ ਪਹਿਲਾਂ ਹੀ ਸਲਾਦ ਖਾ ਲੈਂਦੇ ਨੇ, ਕਈ ਇੱਦਾਂ ਦੇ ਹੈਗੇ ਨੇ ਜਿਹੜੇ ਮਤਲਬ ਵੀ ਖਾਣਾ ਖਾਂਦੇ ਖਾਂਦੇ ਹੀ ਸਲਾਦ ਖਾਈ ਜਾਂਦੇ ਨੇ। ਸੋ ਜਿਹੜਾ ਸਲਾਦ ਖਾਣ ਦਾ ਸਹੀ ਤਰੀਕਾ ਕੀ ਆ ਵੀ ਤੁਸੀਂ ਸਭ ਤੋਂ ਪਹਿਲਾਂ ਆਪਣਾ ਖਾਣਾ ਖਾ ਲਓ, ਜੋ ਵੀ ਤੁਸੀਂ ਖਾਣਾ ਵਾ, ਮੰਨ ਲਓ ਦੋ ਰੋਟੀ ਖਾ ਲਈ, ਰਾਈਸ ਖਾ ਲਏ, ਸਬਜ਼ੀ ਖਾ ਲਈ, ਤੇ ਉਸ ਤੋਂ ਬਾਅਦ ਸਾਰਾ ਖਾਣਾ ਖਾਣ ਤੋਂ ਬਾਅਦ ਤੁਸੀਂ ਪਾਣੀ ਨਹੀਂ ਪੀਣਾ ਹੈਗਾ ਚਾਲੀ ਪੰਤਾਲੀ ਮਿੰਟ। ਤੇ ਤੁਸੀਂ ਕੀ ਕਰਨਾ, ਜਿਹੜਾ ਤੁਸੀਂ ਸਲਾਦ ਚੀਰਿਆ ਨਾ ਆਪਣੀ ਪਲੇਟ ਦੇ ਵਿੱਚ ਪਾਇਆ ਜੀ, ਉਹ ਸਲਾਦ ਤੁਸੀਂ ਖਾਣਾ ਵਾ। ਸਲਾਦ ਖਾਣਾ ਖਾਣ ਤੋਂ ਬਾਅਦ ਕਿਉਂ ਖਾਣਾ ਚਾਹੀਦਾ? ਉਹਦਾ ਇਹ ਰੀਜ਼ਨ ਆ, ਫੂਡ ਪਾਈਪ ਹੁੰਦੀ ਆ, ਉਹਦੇ ਵਿੱਚ ਨਾ ਖਾਣਾ ਜਿਹੜਾ ਮਤਲਬ ਵੀ ਉਹ ਫਸ ਜਾਂਦਾ ਵਾ। ਜਦੋਂ ਅਸੀਂ ਸਲਾਦ ਖਾਂਦੇ ਆ, ਸਲਾਦ ਖਾਣ ਤੋਂ ਬਾਅਦ ਕੀ ਹੈ ਕਿ ਜਦੋਂ ਸਾਡੀ ਫੂਡ ਪਾਈਪ ਵਿੱਚ ਸਲਾਦ ਜਾਂਦਾ ਵਾ, ਉਹ ਸਾਰੀ ਸਾਡੀ ਫੂਡ ਪਾਈਪ ਨੂੰ ਕਲੀਅਰ ਕਰਦਾ ਜਾਂਦਾ ਨੀਚੇ, ਉਹ ਛੇਤੀ ਨਹੀਂ ਜਾਂਦਾ ਤੇ ਜਿਹੜਾ ਸਾਡਾ ਖਾਣਾ ਬਹੁਤ ਹੀ ਜਲਦੀ ਪਚ ਜਾਂਦਾ ਵਾ ਤੇ ਉਹਦੇ ਨਾਲ ਕੀ ਹੈ ਮਤਲਬ ਵੀ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਵੀ ਨਹੀਂ ਹੁੰਦੀ ਹੈਗੀ। ਇਸ ਕਰਕੇ ਸਾਨੂੰ ਜਿਹੜਾ ਸਲਾਦ ਆ ਉਹ ਬਾਅਦ ਚੋਂ ਹੀ ਖਾਣਾ ਚਾਹੀਦਾ। ਉਹਦੇ ਨਾਲ ਕੀ ਹੈ ਕਿ ਇੱਕ ਤਾਂ ਤੁਸੀਂ ਬਿਮਾਰੀਆਂ ਤੋਂ ਬਚੇ ਰਹੋਗੇ, ਇੱਕ ਤੁਹਾਡਾ ਜਿਹੜਾ ਬੋਡੀ weight ਆ ਉਹ ਜ਼ਰੂਰ ਘਟੇਗਾ ਹੀ ਘਟੇਗਾ। ਸੋ ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਣੀ ਹਰ ਇੱਕ ਮੀਲ ਦੇ ਵਿੱਚ ਤੁਸੀਂ ਆਪਣੀ ਮੀਲ ਦੇ ਵਿੱਚ ਸਲਾਦ ਵੱਧ ਤੋਂ ਵੱਧ ਤੁਸੀਂ ਐਡ ਕਰੋ, ਆਪਣੇ ਬੱਚਿਆਂ ਨੂੰ ਕਰਾਓ, ਆਪਣੇ ਮੰਮੀ ਡੈਡੀ ਨੂੰ ਕਰਾਓ ਤੇ ਤੁਸੀਂ ਆਪ ਖੁਦ ਵੀ ਸਲਾਦ ਨੂੰ ਯੂਜ਼ ਵੱਧ ਤੋਂ ਵੱਧ ਕਰੋ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਅਗਰ ਤੁਹਾਨੂੰ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਜਾਣਕਾਰੀ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।